ਨਗਰ ਕੌਂਸਲ ਖਰੜ ਦੀ ਨਵੀਂ ਬਣੀ ਪ੍ਰਧਾਨ ਅੰਜੂ ਚੰਦਰ ਦਾ ਤਾਜਪੋਸ਼ੀ ਸਮਾਗਮ ਕਰਵਾਇਆ ਗਿਆ। ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ, ਸਥਾਨਕ ਸਰਕਾਰਾਂ ਬਾਰੇ ਮੰਤਰੀ ਡਾਕਟਰ ਰਵਜੋਤ ਸਿੰਘ ਅਤੇ ਹਲਕਾ ਵਿਧਾਇਕਾ ਡਾਕਟਰ Anmol Gagan Mann ਨੇ ਉਹਨਾਂ ਨੂੰ ਕੁਰਸੀ ਤੇ ਬਿਠਾਉਣ ਦੀ ਰਸਮ ਅਦਾ ਕੀਤੀ। ਡਾਕਟਰ ਗੁਰਪ੍ਰੀਤ ਕੌਰ ਅਤੇ ਡਾਕਟਰ ਰਵਜੋਤ ਸਿੰਘ ਪੱਤਰਕਾਰਾਂ ਨਾਲ ਗੱਲਬਾਤ ਕਰਨ ਤੋਂ ਬਿਨਾਂ ਹੀ ਚਲੇ ਗਏ। ਇਸ ਤੋਂ ਪਹਿਲਾਂ ਨਗਰ ਕੌਂਸਲ ਦੇ ਦਫ਼ਤਰ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ। ਇਸ ਮੌਕੇ Anmol Gagan Mann ਨੇ ਕਿਹਾ ਕਿ ਖਰੜ ਦੇ ਸਾਰੇ ਅਧੂਰੇ ਪਏ ਕੰਮ ਜਲਦੀ ਪੂਰੇ ਕਰਵਾਏ ਜਾਣਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਰੱਖੀ।
ਜੀ, ਅੱਜ ਸਾਡੇ ਮੈਡਮ ਮੰਜੂ ਚੰਦਰ ਜੀ ਨੂੰ ਅਸੀਂ ਪ੍ਰਧਾਨ ਦੀ ਜਿਹੜੀ ਕੁਰਸੀ ਦਾ ਉਹ ਚਾਰਜ ਦਿੱਤਾ। ਅੱਜ ਸਾਡੇ 'ਚ ਸਾਡੇ ਮੈਡਮ ਗੁਰਪ੍ਰੀਤ ਕੌਰ ਮਾਨ ਜੀ ਆ ਕੇ ਇਹਨਾਂ ਨੂੰ ਚਾਰਜ ਦੇ ਕੇ ਗਏ ਆ। Local body minister doctor Ravjot ji ਇਹਨਾਂ ਨੂੰ ਚਾਰਜ ਦੇ ਕੇ ਗਏ ਆ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਅਤੇ ਅੱਜ ਅੰਜੂ ਚੰਦਰ ਜੀ ਨੇ ਇਹ ਜਿਹੜੀ ਜ਼ਿੰਮੇਵਾਰੀ ਹੈ ਆਪਣੀ ਸੰਭਾਲੀ ਹੈ ਅਤੇ ਸਾਨੂੰ ਬੇਹੱਦ ਜਿਹੜੀਆਂ ਉਮੀਦਾਂ ਨੇ, ਜਿਸ ਉਮੀਦ ਦੇ ਨਾਲ ਅੰਜੂ ਚੰਦਰ ਜੀ ਨੂੰ ਇਹ ਜ਼ਿੰਮੇਵਾਰੀ ਸੰਭਾਲੀ ਗਈ ਹੈ, ਉਸ ਉਮੀਦ ਉੱਤੇ ਇਹ ਖਰੇ ਉਤਰਨਗੇ।
ਹਾਂਜੀ, ਕੋਈ ਜਿਹੜਾ ਕਜੌਲੀ ਵਾਟਰ ਵਰਕਸ ਦਾ ਮੈਡਮ ਖੜਦਾ ਸਕੂਲ ਉਵੇਂ ਹੀ ਖੜਿਆ, ਇਹਨਾਂ ਨੂੰ ਕਿਵੇਂ ਤਰਜੀਹ ਦਓਗੇ? ਬਹੁਤ ਦੇਰ ਇੱਦਾਂ ਹੀ ਪੈਂਡਿੰਗ ਪੜੇ।
ਜਿਹੜੇ ਕੰਮ ਲੈ ਕੇ ਚੱਲ ਰਹੇ ਹੋ ਅੱਠ ਮਹੀਨਿਆਂ ਵਿੱਚ ਕਿਵੇਂ ਸਰ ਕਰੋਗੇ ਮੰਜ਼ਿਲ?
ਦੇਖੋ, ਨਹੀਂ, ਅੱਠ ਮਹੀਨੇ ਨਹੀਂ ਹੈਗੇ, ਐਮ ਐਲ ਏ ਦੇ ਤਾਂ ਬਹੁਤ ਟਾਈਮ ਪਿਆ।
ਨਹੀਂ ਨਹੀਂ, ਅਸੀਂ Sorry, M C
ਦੇਖੋ, ਅੱਜ ਹੁਣ ਤੋਂ ਬਾਅਦ ਜਿਹੜੇ ਮੈਨੂੰ ਉਮੀਦ ਹੈ ਵੀ ਪ੍ਰਧਾਨ ਨੇ ਉਹ ਆਮ ਆਦਮੀ ਪਾਰਟੀ ਦੇ ਹੀ ਬਣਨਗੇ।
Kharar M C.
ਅਤੇ ਦੇਖੋ, ਜਿੰਨਾ ਸਮਾਂ ਹੈਗਾ ਹੁਣ ਕੀ ਹੌਲੀ ਹੌਲੀ ਸਾਡੇ ਕੋਲ ਜ਼ਿੰਮੇਵਾਰੀ ਆ ਗਈ ਹੈ। ਖਰੜ ਦਾ ਕੋਈ ਵੀ ਨੁਮਾਇੰਦਾ, ਖਰੜ ਦੀ ਕਿਸੇ ਐਮ ਸੀ ਸਾਹਿਬਾਨ ਨੇ, ਖਰੜ ਦੇ ਕਿਸੇ ਵੀ ਨਾਗਰਿਕ ਨੇ ਇੱਕ ਵੀ ਕੰਮ ਮੂੰਹੋਂ ਕੱਢਿਆ ਕਿ ਸਾਨੂੰ ਆਪਣੇ ਵਾਰਡ ਵਿੱਚ ਆਹ ਚੀਜ਼ ਚਾਹੀਦੀ ਹੈ ਜਾਂ ਸਾਡੇ ਵਾਰਡ ਦੇ ਵਿੱਚ ਆਹ ਕੰਮ ਗਲਤ ਹੋ ਰਿਹਾ, ਸਹੀ ਹੋ ਰਿਹਾ, ਉਸ ਉੱਤੇ ਅਸੀਂ ਉਸੇ ਵੇਲੇ ਪਹਿਰਾ ਦੇਵਾਂਗੇ। ਅਸੀਂ ਸਾਡੇ ਕੰਮ ਹੁਣ ਖਰੜ ਦੇ ਕੰਮ ਕਰਨ ਵਿੱਚ ਕੋਈ ਵੀ ਅੜਿੱਕਾ ਨਹੀਂ ਹੈ। ਪਹਿਲਾਂ ਅੜਿੱਕੇ ਸੀਗੇ, ਪਹਿਲਾਂ ਸਿਆਸਤ ਹੁੰਦੀ ਸੀ, ਸਿਆਸਤ ਦੇ ਚੱਕਰ ਦੇ ਵਿੱਚ ਲੋਕਾਂ ਦੇ ਕੰਮ ਰੁਕਦੇ ਸੀ। ਹੁਣ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਕੋਈ ਵੀ ਅੜਿੱਕਾ ਨਹੀਂ ਹੈ। ਸਾਲ ਬਹੁਤ ਹੁੰਦਾ ਹੈ ਕੰਮਾਂ ਦੀ ਰਫ਼ਤਾਰ ਨੂੰ ਤੇਜ਼ ਕਰਨ ਲਈ। ਸਾਰੇ ਜਿਹੜੇ ਕੰਮਾਂ ਦੇ ਟੈਂਡਰ ਉਹ ਲੱਗ ਜਾਣੇ ਆ ਅਤੇ ਆਲਰੇਡੀ ਮੇਰੇ ਖਿਆਲ 'ਚ ਹੁਣ ਤਰਤਾਲੀ ਕਰੋੜ ਦੇ ਕੰਮ ਪਾਸ ਹੋਏ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੰਮ ਪਾਸ ਹੋਣਗੇ ਉਹ ਵਿਲੱਖਣ ਹੋਣਗੇ। ਉਹਦੇ ਵਿੱਚ ਸ਼ਹਿਰ ਦੇ ਉਸ ਉਸ ਵਿੱਚ ਸ਼ਹਿਰ ਦੇ ਜਿਹੜੇ ਕੰਮ ਉਹੋ ਜਿਹੇ ਪਾਏ ਜਾਣਗੇ ਜਿਹੜੇ ਲੰਬਾ ਟਾਈਮ ਸ਼ਹਿਰ ਨੂੰ ਆਮਦਨ ਦੇਣਗੇ। ਅਸੀਂ ਪਲਾਨ ਕਰ ਰਹੇ ਹਾਂ ਕੋਈ ਇਹੋ ਜਿਹੀ ਥਾਂ ਖਰੜ ਦੇ ਵਿੱਚ ਲੱਭੀ ਜਾਵੇ ਜਿਹਦੇ 'ਤੇ ਇੱਕ ਸੁਪਰ ਮਾਰਕੀਟ ਕ੍ਰੀਏਟ ਕੀਤੀ ਜਾਵੇ, ਜਿੱਥੋਂ ਸਾਰੀ ਉਮਰ ਖਰੜ ਕਮੇਟੀ ਨੂੰ ਆਮਦਨ ਆਵੇ। ਹੁਣ ਪਾਣੀ ਪਾਣੀ ਦਾ ਵਰਖਾ ਦਾ ਮੌਸਮ ਹੈ ਅਤੇ ਹੁਣ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਊਗੀ, ਵੈਸੇ ਤਾਂ ਸੀਵਰੇਜ ਪੈ ਹੀ ਰਿਹਾ, ਤਿੰਨ ਨਵੇਂ ਐਸ ਟੀ ਪੀ ਪੈ ਰਹੇ ਨੇ ਤਕਰੀਬਨ, ਜਿਨ੍ਹਾਂ ਦੀ ਲਾਗਤ ਪੰਤਾਲੀ ਕਰੋੜ ਰੁਪਇਆ ਹੈ। ਅਤੇ ਕਜੌਲੀ ਵਾਟਰ ਦਾ ਵੀ ਜਿਹੜੀ ਤੁਸੀਂ ਪੁਆਇੰਟ ਰੱਖ ਰਹੇ ਸੀ, ਕਜੌਲੀ ਵਾਟਰ ਦਾ ਪਿਛਲੇ ਦਿਨੀ ਟੈਂਡਰ ਲੱਗ ਗਿਆ, ਓਪਨ ਹੋ ਗਿਆ, ਕੰਮ ਗਰਾਊਂਡ ਉੱਤੇ ਹੁਣ ਸ਼ੁਰੂ ਹੋ ਰਿਹਾ। ਉਹਦਾ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਦਘਾਟਨ ਕਰਾਂਗੇ ਅਤੇ ਉਹਦੀ ਵੀ ਅਸੀਂ ਦੇਖ ਰਹੇ ਹਾਂ ਵੀ ਮੇਰੇ ਖਿਆਲ ਉਹ ਕੁਰਾਲੀ ਤੱਕ ਜਿਹੜੀ ਉਹਦੀ ਸਪਲਾਈ ਆ ਪਾਣੀ ਦੀ ਉਹ ਜਾਣੀ ਆ। ਬਹੁਤ ਹੱਦ ਤੱਕ ਉਹਦੇ ਨਾਲ ਰਾਹਤ ਮਿਲਣੀ ਆ ਸ਼ਹਿਰ ਨੂੰ। ਬਹੁਤ ਸਾਰੇ ਟਿਊਬਵੈੱਲ ਜਿਹੜੇ ਆਲਰੇਡੀ ਲੱਗੇ ਨੇ, ਪਰ ਹੁਣ ਜਿਹੜੀ ਅਸੀਂ ਪਲੈਨਿੰਗ ਕਰਾਂਗੇ ਖਰੜ ਸ਼ਹਿਰ ਦੇ ਵਾਸਤੇ, ਉਹ ਅਸੀਂ ਕੰਮ ਕਰਕੇ ਦਿਖਾਉਣੇ ਹੈ। ਖਰੜ ਸ਼ਹਿਰ ਦੀਆਂ ਪ੍ਰੋਪਰ ਰੋਡਸ, ਖਰੜ ਸ਼ਹਿਰ ਦਾ ਪ੍ਰੋਪਰ ਸੀਵਰੇਜ, ਹਰ ਵਾਰਡ ਦੇ ਵਿੱਚ ਜਿੱਥੇ ਵੀ ਜਗ੍ਹਾ ਪਈ ਹੈ ਉੱਥੇ ਪਾਰਕ ਬਣਾਇਆ ਜਾਊਗਾ। ਖਰੜ ਸ਼ਹਿਰ ਦੇ ਵਿੱਚ ਅਸੀਂ ਇੱਕ ਸ਼ਾਨਦਾਰ ਮਲਟੀ ਸਟੇਡੀਅਮ, ਜਿੱਥੇ ਪੰਜਾਬ ਪੱਧਰੀ ਟੂਰਨਾਮੈਂਟ ਹੋਣ, ਸਾਰੀਆਂ ਗੇਮਾਂ ਦਾ ਇੱਕ ਸਟੇਡੀਅਮ ਬਣਾਉਣ ਦੀ ਵੀ ਅਸੀਂ ਤਿਆਰੀ ਕਰ ਰਹੇ ਹਾਂ। ਇੱਕ ਵੱਡੀ ਮਾਰਕੀਟ ਖੜ੍ਹੀ ਕਰਨ ਦੀ ਤਿਆਰੀ ਕਰ ਰਹੇ ਹਾਂ, ਜਿੱਥੋਂ ਪੂਰੀ ਟਰਾਈ ਸਿਟੀ ਤੋਂ ਬੱਚੇ ਇੱਕ ਫੇਮਸ, ਜਿਵੇਂ ਲਾਹੌਰ ਮਾਰਕੀਟ ਫੇਮਸ ਸੀ, ਉਸ ਤਰੀਕੇ ਖਰੜ ਦੀ ਮਾਰਕੀਟ ਦੇ ਵਿੱਚ ਆਉਣ, ਉਹ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ। ਸੋ ਇਹੋ ਬਹੁਤ ਸਾਰੇ ਅਸੀਂ ਸੀਨੀਅਰ ਸਿਟੀਜ਼ਨ ਹੋਮ, ਮੇਰੇ ਇਲੈਕਸ਼ਨ ਤੋਂ ਪਹਿਲਾਂ ਮੈਂ ਪੂਰੇ ਤਿੰਨ ਸਾਲਾਂ ਦਾ ਕਹਿ ਰਹੀ ਹਾਂ ਕਿ ਇੱਕ ਸੀਨੀਅਰ ਸਿਟੀਜ਼ਨ ਹੋਮ, ਕਿਉਂਕਿ ਇਹਨਾਂ ਦੀ ਡਿਮਾਂਡ ਹੈ ਸ਼ਹਿਰ ਦੇ ਵਿੱਚ, ਉਹ ਵੀ ਅਸੀਂ ਜਿਹੜਾ ਹੁਣ ਜਗ੍ਹਾ ਲੱਭ ਕੇ ਉਹਦੇ 'ਤੇ ਵੀ ਕੰਮ ਸ਼ੁਰੂ ਕਰਾਂਗੇ। ਸੋ ਇਹੋ ਜਿਹੇ ਪ੍ਰੋਜੈਕਟ ਖੇਡਾਂ ਦੇ ਲਈ, ਇੱਕ ਸਾਡਾ ਬਹੁਤ ਟਾਈਮ ਦਾ ਇੱਕ ਕਮਿਊਨਿਟੀ ਸੈਂਟਰ, ਸ਼ਾਨਦਾਰ ਕਮਿਊਨਿਟੀ ਸੈਂਟਰ ਹੈ ਜਿਹਦਾ ਕੰਮ ਰੁਕਿਆ ਹੋਇਆ। ਮੇਰੇ ਖਿਆਲ 'ਚ ਈਓ ਸਾਹਿਬ ਕਿੱਥੇ ਬੈਠੇ ਨੇ? ਉਹਦੇ ਨਾਲ ਅੱਸੀ ਲੱਖ ਦੇ ਜਿਹੜੇ ਕੰਮ ਨੇ ਉਹ ਰਹਿ ਗਏ ਆ, ਬਾਕੀ ਉਹ ਵਿੱਚ ਹੀ ਇੱਧਰ ਉੱਧਰ ਕਰਕੇ ਸਾਰਾ ਕੀਤਾ ਹੋਇਆ ਸੀ। ਅਸੀਂ ਉਹ ਜਿਹੜੇ ਕੰਮ ਨੇ ਉਹ ਕਮਿਊਨਿਟੀ ਸੈਂਟਰ ਦਾ ਕੰਮ ਆ ਉਹ ਇਸੇ ਸਾਲ ਦੇ ਵਿੱਚ ਪੂਰੀ ਕਰਕੇ ਲੋਕਾਂ ਨੂੰ ਸਮਰਪਿਤ ਕਰ ਦੇਵਾਂਗੇ, ਜਿੱਥੇ ਉਹ ਆਰਾਮ ਨਾਲ ਆਪਣੇ ਫੰਕਸ਼ਨ, ਵਿਆਹ ਸ਼ਾਦੀ ਦੇ ਪ੍ਰੋਗਰਾਮ ਕਰ ਸਕਣਗੇ। ਤੁਹਾਨੂੰ ਬਹੁਤ ਸਾਰਿਆਂ ਨੂੰ ਜਰਨਲਿਸਟ ਨੂੰ ਪਤਾ ਹੋਣਾ ਕਿ ਉਹ ਬਹੁਤ ਸੋਹਣਾ ਕਮਿਊਨਿਟੀ ਸੈਂਟਰ ਆ, ਬਸ ਪੋਲੀਟੀਕਲ ਉਹਦੇ ਭੇਟ ਚੜ੍ਹਿਆ ਹੋਇਆ ਸੀ, ਤਿੰਨ ਸਾਲਾਂ ਦਾ ਉੱਥੇ ਕੰਮ ਹੀ ਨਹੀਂ ਹੋਣ ਦਿੱਤਾ। ਉਹ ਅਸੀਂ ਹੁਣ ਜ਼ਿੰਮੇਵਾਰੀ ਤੁਹਾਡੇ ਸਾਰਿਆਂ ਦੇ ਪੱਤਰਕਾਰ ਵੀਰਾਂ ਦਾ ਬਹੁਤ ਸਹਿਯੋਗ ਰਿਹਾ, ਮੈਂ ਧੰਨਵਾਦ ਕਰਦੀ ਹਾਂ। ਤੁਹਾਡੀਆਂ ਖਬਰਾਂ ਨੇ ਇੱਕ ਜਿਹੜੀ ਪੋਜ਼ੀਟਿਵ ਵੇ ਬਣਾਈ, ਉਹਦੇ 'ਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਜੀ। ਤੁਸੀਂ ਦਿਲੋਂ ਸਪੋਰਟ ਕੀਤੀ ਹੈ ਕਿ ਤੁਸੀਂ ਵਾਕਿਆ 'ਚ ਇਹ ਚਾਹਿਆ ਕਿ ਖਰੜ ਦੇ ਵਿੱਚ ਸਿਸਟਮ ਬਦਲੇ। ਐਮ ਸੀ ਸਾਹਿਬਾਨਾਂ ਦਾ ਜਿਨ੍ਹਾਂ ਨੇ ਸਪੋਰਟ ਕਰਕੇ ਸਰਬਸੰਮਤੀ ਦੇ ਨਾਲ ਪ੍ਰਧਾਨ ਅੰਜੂ ਜੀ ਨੂੰ ਚੁਣਿਆ, ਆਮ ਆਦਮੀ ਪਾਰਟੀ ਦੇ ਪ੍ਰਧਾਨ ਨੂੰ ਚੁਣਿਆ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ।
ਖਰੜ ਦੇ ਵਿੱਚ ਤਹਿਸੀਲ ਕੰਪਲੈਕਸ।
ਮਾਸਟਰ ਪਲਾਨ ਕਿੱਥੇ?